ਉਹ ਆਪਾਂ ਇਸ ਲਈ ਆਏ ਸੀਗੇ ਕਿ ਜਿਹੜੀ ਸਾਡੀ ਲੜਕੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ, ਅਹ ਕੰਗਨਾ ਰਣੌਤ ਦੇ ਲੱਫੜ ਦੀ ਲੱਫੜ ਮਾਰੇ ਲੱਫੜ ਮਾਰੇ ਤੇ ਰੌਲਾ ਪੈ ਰਿਹਾ ਸੀ। ਮੇਰੇ ਖਿਆਲ ਪ੍ਰੈਸ ਨੇ ਵੀ ਨਹੀਂ ਕਿਤੇ ਦੇਖਿਆ ਹੋਣਾ, ਲੱਫੜ ਵੱਜਿਆ ਤਾਂ ਕਿਸੇ ਕਿਸੇ ਚੈਨਲ ਤੇ ਨਹੀਂ ਦੇਖਿਆ ਸੀ। ਔਰ ਉਹ ਮੈਨੂੰ ਲੱਗਦਾ ਕਿ ਉਹ ਸਾਡੀ ਬੱਚੀ ਨਾਲ ਸ਼ਾਇਦ ਮਤਲਬ ਐਵੇਂ ਹੀ ਧੱਕਾ ਹੀ ਹੋ ਰਿਹਾ ਹੋਵੇ। ਉਹਦੇ ਤੋਂ ਅਸੀਂ ਸਮਝ ਬਣਾ ਕੇ ਅਸੀਂ ਰੱਖਿਆ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਉਸ ਲੜਕੀ ਨਾਲ ਬੇਇਨਸਾਫੀ ਨਾ ਹੋਵੇ, ਉਹਦੇ ਲਈ ਇਹ ਮਾਰਚ ਰੱਖਿਆ ਸੀ। ਉਹ ਮਾਰਚ ਅਸੀਂ ਐਸਐਸਪੀ ਸਾਹਿਬ ਕੋਲ ਆਉਣਾ ਸੀ ਇੱਥੇ ਔਰ ਉਹਦੀ ਉਹਦੀ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ। ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਸਾਡੀ, ਇਹ ਸੀਗੀ ਕਿ ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੇ ਦਬਾਅ ਥੱਲੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਜਿਹੜੀ ਕੰਗਨਾ ਰਣੌਤ ਹੈ ਉਹ ਇਸ ਵੇਲੇ ਐਮਪੀ ਹੈ, ਇਕੱਲੀ ਐਮਪੀ ਨਹੀਂ, ਉਹਨਾਂ ਦੀ ਸਰਕਾਰ ਦੁਬਾਰਾ ਬਣ ਰਹੀ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਸੀ ਇਹ। ਪਰ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਐਸਆਈਟੀ ਬਣਾ ਦਿੱਤੀ ਗਈ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਿਲਕੁਲ ਇੰਡੀਪੈਂਡੈਂਟ ਔਰ ਪਾਰਦਰਸ਼ਤਾ ਨਾਲ ਕੀਤੀ ਜਾਏਗੀ, ਕਿਸੇ ਵੀ ਤਰ੍ਹਾਂ ਦਾ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ।
ਕਿੰਨੇ ਮੈਂਬਰ ਐਸਆਈਟੀ?
ਐਸਆਈਟੀ ਦੇ ਤਿੰਨ ਮੈਂਬਰ ਹੀ ਉਹਨਾਂ ਨੇ ਮਤਲਬ ਹਜੇ ਇੱਕ ਇਹਨਾਂ ਇਹਨਾਂ ਕੇ ਉਹਨਾਂ ਨੇ ਕਹਿਤਾ ਕਿ ਅਸੀਂ ਇਹਦੇ ਵਿੱਚ ਇੱਕ ਲੇਡੀ ਮੈਂਬਰ ਜ਼ਰੂਰ ਲੈ ਲਾਂਗੇ ਨਾਲ, ਤਾਂ ਮਤਲਬ ਉਹਦੇ ਚ ਅਸੀਂ ਕਰਾਂਗੇ। ਇੱਕ ਗੱਲ ਅਗਲੀ ਅਸੀਂ ਇਹ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੀ ਕੰਗਨਾ ਰਣੌਤ ਦੀ ਵਰਡਿੰਗ ਹੈ ਜਾਂ ਜਿਹੋ ਜਿਹੇ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹ ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ। ਉਹਨਾਂ ਤੇ ਤੁਰੰਤ ਮਤਲਬ ਮੁਕੱਦਮਾ ਦਰਜ ਹੋਵੇ। ਔਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਦਾ ਸਾਰਾ ਉਹਦਾ ਰਿਕਾਰਡ ਲੈ ਕੇ ਤੇ ਅਸੀਂ ਉਹਦੇ ਤੇ ਆਪਦੇ ਵੱਲੋਂ ਜਾਂਚ ਕਰਕੇ ਜੋ ਬਣਦੀ ਹੈ ਤੁਹਾਨੂੰ ਅਸੀਂ ਰਿਪੋਰਟ ਲਿਖ ਕੇ ਉੱਪਰ ਅਧਿਕਾਰੀਆਂ ਨੂੰ ਦੇ ਕੇ ਕਾਰਵਾਈ ਕਰਾਂਗੇ।
ਧੰਨਵਾਦ ਸਾਹਿਬ।
ਲੀਗਲ।
ਟਾਈਮ ਬਾਉਂਡ ਹੋਇਆ ਕੋਈ?
ਹਾਂ, ਟਾਈਮ ਬਾਉਂਡ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਅਸੀਂ ਉਹਨਾਂ ਨੂੰ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਤੁਸੀਂ ਕੰਪਲੀਟ ਕਰੋ ਜਿਹੜਾ ਤੁਹਾਡਾ।
ਚਲ ਸਵਾਲ ਬਾਅਦ ਚ ਲੈਂਦੇ ਹਾਂ, ਗੱਲ ਕਰ ਲੈਂਦੇ ਹਾਂ।
ਹਾਂ, ਤੇ ਉਹਦੇ ਚ ਉਹਨਾਂ ਨੇ ਮਤਲਬ ਸਾਨੂੰ ਵਿਸ਼ਵਾਸ ਦਵਾਇਆ ਕਿ ਨਹੀਂ, ਇਹ ਤੋਂ ਇਹ ਤੋਂ ਵੀ ਅਸੀਂ ਮਤਲਬ ਬਹੁਤ ਛੇਤੀ ਤੁਹਾਨੂੰ ਰਿਜ਼ਲਟ ਦੇਵਾਂਗੇ। ਸੋ ਇਹ ਇਹ ਜਿਹੜਾ ਫੈਸਲਾ, ਇੰਨੀ ਗੱਲ ਹੋਈ ਹੈ। ਨਾਲ ਇੱਕ ਗੱਲ ਇਹ ਸੀਗੀ ਕਿ ਜਿਹੜਾ ਉਹ ਲੜਕੀ ਦੇ ਨਾਲ, ਉਸ ਕੰਗਨਾ ਰਣੌਤ ਦੇ ਨਾਲ ਕੋਈ ਇੱਕ ਆਦਮੀ ਆਇਆ ਹੈ ਜਿਹੜਾ ਉੱਥੇ ਤੁਸੀਂ ਦੇਖਿਆ ਹੋਗਾ, ਮੇਰਾ ਖਿਆਲ ਹੈ ਸਾਡੀ ਲੜਕੀ ਦੇ ਥੱਪੜ ਵੱਜਿਆ ਤਾਂ ਕਿਸੇ ਨੇ ਨਹੀਂ ਵੇਖਿਆ ਹੋਣਾ, ਲੇਕਿਨ ਉਹ ਇੱਕ ਲੜਕੀ ਦੇ ਥੱਪੜ ਮਾਰ ਰਿਹਾ, ਉਹ ਸਾਰੀ ਦੁਨੀਆ ਨੇ ਵੇਖਿਆ। ਲੇਕਿਨ ਉਹਨੂੰ ਕਿਉਂ ਮਤਲਬ ਬਰੀ ਕਰ ਦਿੱਤਾ ਗਿਆ? ਉਹਦੇ ਆਧਾਰ ਦੇ ਉੱਤੇ ਉਹਦੇ ਖਿਲਾਫ ਮੁਕੱਦਮਾ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਵੀ ਉਹਦੀ ਵੀ ਅਸੀਂ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈ ਲੈ ਕੇ ਸਾਰਾ ਕੁਝ ਕਰਕੇ ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਵਾਂਗੇ। ਉਹ ਆਪਾਂ ਇਸ ਲਈ ਆਏ ਸੀਗੇ ਕਿ ਜਿਹੜੀ ਸਾਡੀ ਲੜਕੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ ਕੰਗਨਾ ਰਣੌਤ ਦੇ ਲੱਫੜ ਦੀ ਲੱਫੜ ਮਾਰੇ ਲੱਫੜ ਮਾਰੇ ਤੇ ਰੌਲਾ ਪੈ ਰਿਹਾ ਸੀ। ਮੇਰੇ ਖਿਆਲ ਪ੍ਰੈਸ ਨੇ ਵੀ ਨਹੀਂ ਕਿਤੇ ਦੇਖਿਆ ਹੋਣਾ, ਲੱਫੜ ਵੱਜਿਆ ਤਾਂ ਕਿਸੇ ਕਿਸੇ ਚੈਨਲ ਤੇ ਨਹੀਂ ਦੇਖਿਆ ਸੀ। ਔਰ ਉਹ ਮੈਨੂੰ ਲੱਗਦਾ ਕਿ ਉਹ ਸਾਡੀ ਬੱਚੀ ਨਾਲ ਸ਼ਾਇਦ ਮਤਲਬ ਐਵੇਂ ਹੀ ਧੱਕਾ ਹੀ ਹੋ ਰਿਹਾ ਹੋਵੇ। ਉਹਦੇ ਤੋਂ ਅਸੀਂ ਸਮਝ ਬਣਾ ਕੇ ਅਸੀਂ ਰੱਖਿਆ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਉਸ ਲੜਕੀ ਨਾਲ ਬੇਇਨਸਾਫੀ ਨਾ ਹੋਵੇ, ਉਹਦੇ ਲਈ ਇਹ ਮਾਰਚ ਰੱਖਿਆ ਸੀ। ਉਹ ਮਾਰਚ ਅਸੀਂ ਐਸਐਸਪੀ ਸਾਹਿਬ ਕੋਲ ਆਉਣਾ ਸੀ ਇੱਥੇ ਔਰ ਉਹਦੀ ਉਹਦੀ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ। ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਸਾਡੀ, ਇਹ ਸੀਗੀ ਕਿ ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੇ ਦਬਾਅ ਥੱਲੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਜਿਹੜੀ ਕੰਗਨਾ ਰਣੌਤ ਹੈ, ਉਹ ਇਸ ਵੇਲੇ ਐਮਪੀ ਹੈ, ਕੱਲੀ ਐਮਪੀ ਨਹੀਂ, ਉਹਨਾਂ ਦੀ ਸਰਕਾਰ ਦੁਬਾਰਾ ਬਣ ਰਹੀ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਸੀ ਇਹ, ਪਰ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਐਸਆਈਟੀ ਬਣਾ ਦਿੱਤੀ ਗਈ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਿਲਕੁਲ ਇੰਡੀਪੈਂਡੈਂਟ ਔਰ ਪਾਰਦਰਸ਼ਤਾ ਨਾਲ ਕੀਤੀ ਜਾਏਗੀ। ਕਿਸੇ ਵੀ ਤਰ੍ਹਾਂ ਦਾ ਉਸ ਲੜਕੀ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿਆਂਗੇ।
ਕਿੰਨੇ ਮੈਂਬਰ ਐਸਆਈਟੀ?
ਐਸਆਈਟੀ ਦੇ ਤਿੰਨ ਮੈਂਬਰੀ ਉਹਨਾਂ ਨੇ ਮਤਲਬ ਹਜੇ ਇੱਕ ਇਹਨਾਂ ਇਹਨਾਂ ਕੇ ਉਹਨਾਂ ਨੇ ਕਹਿਤਾ ਕਿ ਅਸੀਂ ਇਹਦੇ ਵਿੱਚ ਇੱਕ ਲੇਡੀ ਮੈਂਬਰ ਜ਼ਰੂਰ ਲੈ ਲਾਂਗੇ ਨਾਲ, ਤਾਂ ਮਤਲਬ ਉਹਦੇ ਤੇ ਅਸੀਂ ਕਰਾਂਗੇ। ਇੱਕ ਗੱਲ ਅਗਲੀ ਅਸੀਂ ਇਹ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੀ ਕੰਗਨਾ ਰਣੌਤ ਦੀ ਵਰਡਿੰਗ ਹੈ ਜਾਂ ਜਿਹੋ ਜਿਹੇ ਉਸ ਤੋਂ ਬਾਅਦ ਜਾ ਕੇ ਦਿੱਲੀ ਜਾ ਕੇ ਉਹਨੇ ਬਿਆਨਬਾਜ਼ੀ ਕੀਤੀ ਜਾਂ ਜਿਸ ਤਰ੍ਹਾਂ ਦਾ ਉਹ ਟਵੀਟ ਕਰ ਰਹੀ ਹੈ, ਉਹਦੇ ਟਵੀਟ ਬੜੇ ਮਤਲਬ ਦੇਸ਼ ਦੇ ਅੰਦਰ ਆਪਸ ਵਿੱਚ ਲੋਕਾਂ ਨੂੰ ਲੜਾਉਣ ਭਿੜਾਉਣ ਵਾਲੇ ਨੇ। ਉਹਨਾਂ ਤੇ ਤੁਰੰਤ ਮਤਲਬ ਮੁਕੱਦਮਾ ਦਰਜ ਹੋਵੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਦਾ ਸਾਰਾ ਉਹਦਾ ਰਿਕਾਰਡ ਲੈ ਕੇ ਤੇ ਅਸੀਂ ਉਹਦੇ ਤੇ ਆਪਦੇ ਵੱਲੋਂ ਜਾਂਚ ਕਰਕੇ ਜੋ ਬਣਦੀ ਹੈ ਤੁਹਾਨੂੰ ਅਸੀਂ ਰਿਪੋਰਟ ਲਿਖ ਕੇ ਉੱਪਰ ਅਧਿਕਾਰੀਆਂ ਨੂੰ ਦੇ ਕੇ ਕਾਰਵਾਈ ਕਰਾਂਗੇ।
ਡੱਲੇਵਾਲ ਸਾਹਿਬ, ਟਾਈਮ ਬਾਉਂਡ ਹੋਇਆ ਕੋਈ?
ਲੀਗਲ ਹਾਂ, ਟਾਈਮ ਬਾਉਂਡ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਅਸੀਂ ਉਹਨਾਂ ਨੂੰ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਕੰਮ ਤੁਸੀਂ ਕੰਪਲੀਟ ਕਰੋ ਜਿਹੜਾ ਤੁਹਾਡਾ।
ਚਲ ਸਵਾਲ ਬਾਅਦ ਚ ਲੈਂਦੇ ਹਾਂ, ਗੱਲ ਕਰ
ਹਾਂ, ਤੇ ਉਹਦੇ ਚ ਉਹਨਾਂ ਨੇ ਮਤਲਬ ਸਾਨੂੰ ਵਿਸ਼ਵਾਸ ਦਵਾਇਆ ਕਿ ਨਹੀਂ, ਇਹ ਤੋਂ ਇਹ ਤੋਂ ਵੀ ਅਸੀਂ ਮਤਲਬ ਬਹੁਤ ਛੇਤੀ ਤੁਹਾਨੂੰ ਰਿਜ਼ਲਟ ਦੇਵਾਂਗੇ। ਸੋ ਇਹ ਇਹ ਜਿਹੜਾ ਫੈਸਲਾ, ਇੰਨੀ ਗੱਲ ਹੋਈ ਹੈ। ਨਾਲ ਇੱਕ ਗੱਲ ਇਹ ਸੀਗੀ ਕਿ ਜਿਹੜਾ ਉਹ ਲੜਕੀ ਦੇ ਨਾਲ, ਉਸ ਕੰਗਨਾ ਰਣੌਤ ਦੇ ਨਾਲ ਕੋਈ ਇੱਕ ਆਦਮੀ ਆਇਆ ਹੈ, ਜਿਹੜਾ ਉੱਥੇ ਤੁਸੀਂ ਦੇਖਿਆ ਹੋਗਾ, ਮੇਰਾ ਖਿਆਲ ਹੈ ਸਾਡੀ ਲੜਕੀ ਦਾ ਥੱਪੜ ਵੱਜਿਆ ਤਾਂ ਕਿਸੇ ਨੇ ਨਹੀਂ ਵੇਖਿਆ ਹੋਣਾ, ਲੇਕਿਨ ਉਹ ਇੱਕ ਲੜਕੀ ਦੇ ਥੱਪੜ ਮਾਰ ਰਿਹਾ, ਉਹ ਸਾਰੀ ਦੁਨੀਆ ਨੇ ਵੇਖਿਆ। ਲੇਕਿਨ ਉਹਨੂੰ ਕਿਉਂ ਮਤਲਬ ਬਰੀ ਕਰ ਦਿੱਤਾ ਗਿਆ? ਉਹਦੇ ਆਧਾਰ ਦੇ ਉੱਤੇ ਉਹਦੇ ਖਿਲਾਫ ਮੁਕੱਦਮਾ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਵੀ ਉਹਦੀ ਵੀ ਅਸੀਂ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈ ਲੈ ਕੇ ਸਾਰਾ ਕੁਝ ਕਰਕੇ ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਵਾਂਗੇ।